ਸ਼੍ਰੀ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਦੋ ਦਿਵਸੀ ਜਿਹੜੀ ਹੈ ਪ੍ਰਦਰਸ਼ਨੀ ਲਗਾਈ ਹੈ ਮੰਦਿਰ 'ਚ। ਇਹ ਪੁਰਾਣੇ ਗ੍ਰੰਥ ਔਰ ਸਿੱਕੇ ਔਰ ਅਸਤਰ ਸ਼ਸਤਰ ਨੇ, ਮੁਗਲ ਕਾਲੀਨ ਟਾਈਮ ਦੇ ਜਿਹੜੇ ਸਾਡੇ ਸ਼ਾਸਕ ਉਹਨਾਂ ਨਾਲ ਲੜਦੇ ਸੀ। ਇਹ ਪ੍ਰਦਰਸ਼ਨੀ ਲਗਾਉਣ ਦਾ ਉਦੇਸ਼ ਇਹ ਸੀ ਕਿ ਬੱਚਿਆਂ ਨੂੰ ਆਪਣੀ ਪੁਰਾਣੀ ਵਿਰਾਸਤ ਨਾਲ ਜੋੜਿਆ ਜਾਵੇ।
ਅੱਜ ਕੱਲ੍ਹ ਤਾਂ ਫੇਰ ਕਹਿ ਦਿੰਦੇ ਆ ਜੀ ਜਾਤ ਪਾਤ ਹੈ। ਪਿਛਲੇ ਜ਼ਮਾਨਿਆਂ 'ਚ ਕਿਸ ਤਰ੍ਹਾਂ ਪਿਆਰ ਨਾਲ ਇਹ ਗੁਰਮੁਖੀ 'ਚ ਇੱਕ ਇੱਕ ਰਮਾਇਣ ਲਿਖੀ ਹੋਈ ਹੈ। ਇਹਨਾਂ ਨੇ ਮੈਨੂੰ ਦੱਸਿਆ ਕਿ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਆ ਇਹ ਕੀ ਨਾਮ ਉਹ ਕੰਪਿਊਟਰ 'ਤੇ ਅਤੇ ਸਿਲਾਈ ਸਿਲਾਈ ਵੀ। ਇਹ ਬਹੁਤ ਭਲੇ ਦਾ ਕੰਮ ਹੈ ਇੱਕ ਤਰ੍ਹਾਂ ਦੀ। ਜੇ ਉਹਨਾਂ ਨੇ ਉਹ ਇੱਕ ਵਾਰੀ ਸਿਖਾ ਤਾ, ਸਾਰੀ ਉਮਰ ਕੁਛ ਨਾ ਕੁਛ ਉਹ ਕਰਨ ਜੋਗੇ ਹੁੰਦੇ ਆ।
ਲੁਧਿਆਣਾ ਦੇ ਪੱਖੋਵਾਲ ਰੋਡ ਤੇ ਗੀਤਾ ਮੰਦਿਰ ਦੇ ਵਿੱਚ ਪੁਰਾਣੇ ਸਮੇਂ ਦੌਰਾਨ ਵਰਤੇ ਜਾਣ ਵਾਲੇ ਸ਼ਸਤਰ ਅਤੇ ਧਾਰਮਿਕ ਗ੍ਰੰਥਾਂ ਦੀ ਪ੍ਰਦਰਸ਼ਨੀ ਲਗਾਈ ਗਈ, ਜਿਸ ਨੂੰ ਦੇਖਣ ਦੇ ਲਈ ਉਚੇਚੇ ਤੌਰ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਸੰਜੀਵ ਅਰੋੜਾ ਅਤੇ ਉਹਨਾਂ ਦੇ ਨਾਲ ਵੱਖ-ਵੱਖ ਸੰਗਠਨਾਂ ਦੇ ਆਗੂ ਪਹੁੰਚੇ। ਇਸ ਮੌਕੇ ਪ੍ਰਦਰਸ਼ਨੀ ਨੂੰ ਲੈ ਕੇ ਉਹਨਾਂ ਸ਼ਲਾਘਾ ਕੀਤੀ ਅਤੇ ਕਿਹਾ ਕਿ ਮੰਦਿਰ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਇਹ ਉਪਰਾਲਾ ਹੈ, ਜਿਸ ਨੂੰ ਦੇਖਦੇ ਹੋਏ ਉਹਨਾਂ ਨੇ ਧੰਨਵਾਦ ਕੀਤਾ। ਉਧਰ ਐਮਪੀ ਸੰਜੀਵ ਅਰੋੜਾ ਦਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਨਮਾਨ ਕੀਤਾ ਗਿਆ। ਉਧਰ ਉਹਨਾਂ ਕਿਹਾ ਕਿ ਜਿੱਥੇ ਇਸ ਸ਼ਸਤਰਾਂ ਨੂੰ ਸੰਭਾਲਣ ਵਾਲੇ ਵਿਸ਼ੇਸ਼ ਵਿਅਕਤੀ ਦਾ ਸ਼ਲਾਘਾਯੋਗ ਕਦਮ ਹੈ, ਤਾਂ ਉੱਥੇ ਹੀ ਕਿਹਾ ਕਿ ਸਾਨੂੰ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਗੁਰੂਆਂ ਪੀਰਾਂ ਨੂੰ ਭੁੱਲਣਾ ਨਹੀਂ ਚਾਹੀਦਾ।
ਨਹੀਂ ਜੀ, ਇਹ ਜਿਹੜਾ ਗੀਤਾ ਮੰਦਿਰ ਹੈ, ਮੈਂ ਪਹਿਲੀ ਵਾਰੀ ਆਇਆ ਔਰ ਮੈਂ ਸ਼ੁਕਰਗੁਜ਼ਾਰ ਹਾਂ ਢੱਲ ਸਾਹਿਬ ਦਾ, ਅਸ਼ਵਨੀ ਜੋਸ਼ੀ ਦਾ, ਉਹਨਾਂ ਨੇ ਮੈਨੂੰ ਬੁਲਾਇਆ ਔਰ ਮੈਨੂੰ ਬਹੁਤ ਚੰਗਾ ਲੱਗਿਆ ਸਾਰੀਆਂ ਚੀਜ਼ਾਂ ਇੱਥੇ ਦੇਖ ਕੇ। ਬੜਾ ਸਾਫ ਸੁਥਰਾ ਇਹਨਾਂ ਨੇ ਰੱਖਿਆ, ਗਰੀਨਰੀ ਵੀ ਬੜੀ ਹੈਗੀ ਹੈ ਔਰ ਸਭ ਨਾਲੋਂ ਚੰਗਾ ਲੱਗਿਆ ਜਿਹੜਾ ਇਹ ਸੋਸ਼ਲ ਕੰਮ ਨਾਲ ਕਰ ਰਹੇ ਆ। ਹੁਣੇ ਅੱਜ ਇਹਨਾਂ ਨੇ ਮੈਨੂੰ ਦੱਸਿਆ ਕਿ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਆ ਇਹ ਕੀ ਨਾਮ ਉਹ ਕੰਪਿਊਟਰ 'ਤੇ ਅਤੇ ਸਿਲਾਈ ਸਿਲਾਈ ਵੀ। ਇਹ ਬਹੁਤ ਭਲੇ ਦਾ ਕੰਮ ਹੈ ਇੱਕ ਤਰ੍ਹਾਂ ਦੀ। ਜੇ ਉਹਨਾਂ ਨੇ ਉਹ ਇੱਕ ਵਾਰੀ ਸਿਖਾ ਤਾ, ਸਾਰੀ ਉਮਰ ਕੁਛ ਨਾ ਕੁਛ ਉਹ ਕਰਨ ਜੋਗੇ ਹੁੰਦੇ ਆ ਔਰ ਉਹਨਾਂ ਦੀ ਸਾਰੀ ਉਮਰ ਦੀ ਰੋਟੀ ਰੋਜ਼ੀ ਔਰ ਲਾਈਫ ਬਣ ਜਾਂਦੀ ਆ। ਅਤੇ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਹੋਰ ਵੱਧ ਤੋਂ ਵੱਧ ਇਹ ਕਰਨ। ਮੇਰੇ ਵੱਲੋਂ ਕੋਈ ਵੀ ਇਹਨਾਂ ਨੂੰ ਹੈਲਪ ਚਾਹੀਦੀ ਹੋਵੇ ਸਰਕਾਰ ਵੱਲੋਂ, ਮੇਰੇ ਪਰਸਨਲ ਵੱਲੋਂ, ਮੈਂ ਹਮੇਸ਼ਾ ਹਾਜ਼ਰ ਰਹੂੰਗਾ, ਕਿਉਂਕਿ ਮੈਨੂੰ ਬੜਾ ਚੰਗਾ ਲੱਗਿਆ ਜੋ ਇਹ ਕੰਮ ਕਰ ਰਹੇ ਆ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸਰ, ਅੱਜ ਐਗਜ਼ੀਬਿਸ਼ਨ ਜਦੋਂ ਤੁਸੀਂ ਆਏ ਹੋ, ਕੀ ਕੀ ਚੀਜ਼ਾਂ ਨੇ?
ਇਹ ਤਾਂ ਬਹੁਤ ਹੀ ਚੰਗਾ ਲੱਗਿਆ ਜੀ, ਸਰਦਾਰ ਸਾਹਿਬ ਨੇ ਕਿਆ ਕੀਤਾ ਹੋਇਆ, ਮਤਲਬ ਕਿ ਇਕੱਠਾ ਇੰਨੇ ਸਾਲਾਂ ਦਾ, ਔਰ ਗੁਰਮੁਖੀ 'ਚ ਸਭ ਕੁਛ ਹੈ। ਇੱਥੋਂ ਪਤਾ ਲੱਗਦਾ ਹੈ ਕਿ ਪੁਰਾਣੇ ਜ਼ਮਾਨਿਆਂ 'ਚ ਵੀ ਕਿਸ ਤਰ੍ਹਾਂ, ਅੱਜ ਕੱਲ੍ਹ ਤਾਂ ਫੇਰ ਕਹਿ ਦਿੰਦੇ ਆ ਜੀ ਜਾਤ ਪਾਤ ਹੈ, ਪਿਛਲੇ ਜ਼ਮਾਨਿਆਂ 'ਚ ਕਿਸ ਤਰ੍ਹਾਂ ਪਿਆਰ ਨਾਲ ਇਹ ਗੁਰਮੁਖੀ 'ਚ ਇੱਕ ਇੱਕ ਰਮਾਇਣ ਲਿਖੀ ਹੋਈ ਹੈ, ਉਹ ਭਗਵਤ ਗੀਤਾ ਲਿਖੀ ਹੋਈ ਹੈ, ਔਰ ਕਿਸ ਤਰ੍ਹਾਂ ਹਨੂੰਮਾਨ ਜੀ ਦੇ ਉਹ ਬਣਾਏ ਹੋਏ ਆ ਜੋ ਉਹਨਾਂ ਦੇ ਉਹ ਕੀ ਪਾ ਕੀ ਨਾਟਕ ਨਾਟਕ ਹਨੂੰਮਾਨ ਜੀ ਦੇ ਨਾਟਕ ਦਾ ਲਿਖਿਆ ਹੋਇਆ, ਬਹੁਤ ਹੀ ਚੰਗਾ ਲੱਗਿਆ।
ਭਗਵਦ ਗੀਤਾ, ਗ੍ਰੰਥ ਹਨੂਮਾਨ ਨਾਟਕ।
ਔਰ ਇਹਨਾਂ ਨੇ ਜਿਹੜਾ ਇਹ ਬੜੀ ਮਿਹਨਤ ਔਰ ਬੜਾ ਸ਼ੌਕ ਦਾ ਕੰਮ ਹੈ। ਇਹਨਾਂ ਨੇ ਦੱਸਿਆ ਵੀ ਕਿ ਮੈਂ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਇਹ ਇਕੱਠੀ ਕੀਤੀ ਹੈ। ਕੌਣ ਕਰਦਾ ਅੱਜ ਕੱਲ੍ਹ? ਕੁਛ ਨਹੀਂ ਕੋਈ ਕਰਦਾ।
ਸਰ, ਅੱਜ ਕੱਲ੍ਹ ਔਨਲਾਈਨ ਸਾਰਾ ਕੁਝ ਹੋ ਗਿਆ, ਮੈਂ ਪੈਸੇ ਵੀ ਅਸੀਂ ਔਨਲਾਈਨ ਦੇਣ ਲੱਗੇ ਜੀਪੇ ਦੇ ਦੁਆਰਾ।
ਹਾਂ,
ਕਿੱਦਾਂ ਲੱਗਦਾ ਹੈ ਕਿ ਕਰੰਸੀ ਜਿਹੜਾ ਇੰਨੀ ਪਿੱਛੋਂ ਦੀ ਚੱਲਦੀ ਕਰੰਸੀ ਆ ਰਹੀ, ਕਿੰਨੇ ਰੂਪਾਂ 'ਚ ਬਦਲਦੀ ਦੇਖੀ ਤੁਸੀਂ ਇਸ ਸਿੱਕਿਆਂ ਦੇ ਰੂਪ ਵਿੱਚ?
ਬਹੁਤ ਦੇਖੀ ਜੀ ਅਸੀਂ ਆਪਣੀ ਉਮਰ 'ਚ ਤਾਂ ਦੇਖੋ ਜਿੰਨੀ ਚੇਂਜ ਦੇਖੀ ਹੈ, ਮੈਨੂੰ ਨਹੀਂ ਪਤਾ ਅਗਲੀ ਪੀੜ੍ਹੀ ਦੇਖੂਗੀ ਕਿ ਨਹੀਂ, ਪਰ ਅਸੀਂ ਤਾਂ ਬਹੁਤ ਦੇਖੀ ਹੈ ਜੀ। ਅਸੀਂ ਸਿੱਕੇ ਵੀ ਦੇਖੇ ਹੈ, ਉਸ ਤੋਂ ਬਾਅਦ ਨੋਟ ਹੁੰਦੇ ਸੀ ਇੱਕ ਰੁਪਏ ਦੋ ਰੁਪਏ, ਹੁਣ ਤਾਂ ਦਿਸਦਾ ਹੀ ਨਹੀਂ ਉਹ ਕਿੱਥੇ ਗਏ ਨੋਟ। ਉਸ ਤੋਂ ਬਾਅਦ ਹੁਣ ਸਾਰਾ ਕੁਛ ਔਨਲਾਈਨ ਹੋ ਗਿਆ, ਹੁਣ ਤਾਂ ਰੁਪਈਆ ਵੀ ਕੋਈ ਨਹੀਂ ਰੱਖਦਾ, ਸੱਤਰ ਅੱਸੀ ਪਰਸੈਂਟ ਪੇਮੈਂਟ ਔਨਲਾਈਨ ਹੋਣ ਲੱਗ ਪਈਆਂ। ਚੰਗੀ ਗੱਲ ਹੈ ਵੈਸੇ ਤਾਂ, ਜਿੰਨਾ ਤਰੱਕੀ ਕਰੇ ਦੁਨੀਆ 'ਚ ਹੀ ਤਰੱਕੀ ਹੋਈ ਜਾਂਦੀ, ਬਹੁਤ ਚੰਗੀ ਗੱਲ ਆ।
ਅਸੀਂ ਰਾਮ ਮੰਦਿਰ ਦੇਖ ਲਿਆ ਜੀ, ਉਹ ਤਾਂ ਲੱਕੀ ਹਾਂ ਅਸੀਂ ਜੀ।
ਹਾਂ, ਰਾਮ ਰਾਮ ਨਹੀਂ, ਸਭ ਨੂੰ ਵਧਾਈ ਜੀ ਰਾਮ ਮੰਦਿਰ ਦੀ। ਔਰ ਜਿਹੜਾ ਕੱਲ੍ਹ ਇਹ ਹੋ ਰਿਹਾ ਅਯੋਧਿਆ ਵਿੱਚ, ਇਹ ਬਹੁਤ ਆਪਾਂ ਲੋਕਾਂ ਨੂੰ ਸਭ ਨਾਲੋਂ ਵੱਡੀ ਗੱਲ ਹੈ ਕਿ ਜੋ ਰਮਾਇਣ 'ਚ ਲਿਖਿਆ, ਜੋ ਰਾਮ ਭਗਵਾਨ ਦੀ ਹਿਸਟਰੀ ਹੈ, ਜੋ ਉਹਨਾਂ ਦਾ ਕਥਾ ਹੈਗੀ ਹੈ, ਉਹਨੂੰ ਫੋਲੋ ਕਰਨਾ ਜ਼ਰੂਰੀ ਹੈ। ਦੇਖੋ ਮੰਦਰ ਇਕੱਲੇ ਨਾਲ ਤੁਸੀਂ ਅੱਜ ਮੈਂ ਮੱਥਾ ਟੇਕ ਕੇ ਚਲਾ ਗਿਆ ਤਾਂ ਬਾਹਰ ਜਾ ਕੇ ਦੇਖੋ ਉਹਦੇ ਵਿੱਚ ਉਹਨਾਂ ਨੇ ਆਪਣੇ ਬਜ਼ੁਰਗਾਂ ਦੇ ਕਹੇ 'ਤੇ ਚੌਦਾਂ ਸਾਲ ਬਨਵਾਸ ਕੱਟ ਲਿਆ। ਅੱਜ ਕੱਲ੍ਹ ਲੋਕੀ ਬਜ਼ੁਰਗਾਂ ਨੂੰ ਹੀ ਨਹੀਂ ਘਰ ਰਹਿਣ ਦਿੰਦੇ, ਬਨਵਾਸ ਤਾਂ ਛੱਡੋ, ਉਹਨਾਂ ਨੂੰ ਤੋਰ ਦਿੰਦੇ ਆ। ਇਹ ਚੀਜ਼ਾਂ ਸਿੱਖਣੀਆਂ ਬਹੁਤ ਜ਼ਰੂਰੀ ਹੈ ਕਿ ਇਹ ਕਿੰਨਾ ਹੈਗਾ। ਔਰ ਫਿਰ ਉਹਨਾਂ ਦੇ ਭਰਾ ਨੇ ਦੇਖੋ ਖੜਾਵਾਂ ਰੱਖ ਕੇ ਚੌਦਾਂ ਸਾਲ ਗੱਦੀ 'ਤੇ ਨਹੀਂ ਬੈਠਿਆ, ਕਿੰਨੀ ਕੁਰਬਾਨੀਆਂ ਕੀਤੀਆਂ। ਜਿਹੜਾ ਆਪਾਂ ਕਹਿੰਦੇ ਆ ਰਾਮ ਰਾਜਿਆ, ਰਾਮ ਰਾਜਿਆ ਪੂਰੇ ਦੇਸ਼ 'ਚ ਤਾਂ ਚਲੋ ਆਉਂਦੇ ਟਾਈਮ ਲੱਗੇਗਾ, ਪਰ ਰਾਮ ਰਾਜਿਆ ਆਪਾਂ ਆਪਣੇ ਘਰ ਤੋਂ ਚਾਲੂ ਕਰੀਏ, ਆਪਾਂ ਆਪਣੇ ਇਲਾਕੇ ਤੋਂ, ਮੁਹੱਲੇ ਤੋਂ ਚਾਲੂ ਕਰੀਏ, ਫਿਰ ਸ਼ਹਿਰ ਤੋਂ ਚਾਲੂ ਕਰੀਏ। ਇਹ ਚੀਜ਼ਾਂ ਜੇ ਬੱਚਿਆਂ 'ਚ ਸਿੱਖੀਆਂ ਜਾਣਗੀਆਂ, ਜੋ ਇਹ ਰਾਮ ਭਗਵਾਨ ਦਾ ਫੋਲੋ ਕਰਨਗੇ, ਤਾਂ ਰਾਮ ਰਾਜਿਆ ਸਾਰਾ ਆਏਗਾ। ਇਕੱਲਾ ਆਪਾਂ ਕਹਿ ਦਈਏ ਜੀ ਪੂਰੇ ਦੇਸ਼ 'ਚ ਰਾਮ ਰਾਜਿਆ, ਇਸ ਤਰ੍ਹਾਂ ਨਹੀਂ, ਪਹਿਲਾਂ ਆਪਾਂ ਥੱਲੋਂ ਚਾਲੂ ਕਰੀਏ। ਇਹ ਇਹ ਜਿਹੜੀਆਂ ਸਿੱਖਿਆਵਾਂ ਇਹ ਇਹ ਲੈਣੀਆਂ ਬਹੁਤ ਜ਼ਰੂਰੀ ਹੈ। ਹਾਂਜੀ।
ਸ਼੍ਰੀ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਦੋ ਦਿਵਸੀ ਜਿਹੜੀ ਹੈ ਪ੍ਰਦਰਸ਼ਨੀ ਲਗਾਈ ਹੈ ਮੰਦਿਰ 'ਚ। ਇਹ ਪੁਰਾਣੇ ਗ੍ਰੰਥ ਔਰ ਸਿੱਕੇ ਔਰ ਅਸਤਰ ਸ਼ਸਤਰ ਨੇ, ਮੁਗਲ ਕਾਲੀਨ ਟਾਈਮ ਦੇ ਜਿਹੜੇ ਸਾਡੇ ਸ਼ਾਸਕ ਉਹਨਾਂ ਨਾਲ ਲੜਦੇ ਸੀਗੇ। ਇਹ ਪ੍ਰਦਰਸ਼ਨੀ ਲਗਾਉਣ ਦਾ ਉਦੇਸ਼ ਇਹ ਸੀ ਕਿ ਬੱਚਿਆਂ ਨੂੰ ਆਪਣੀ ਪੁਰਾਣੀ ਵਿਰਾਸਤ ਨਾਲ ਜੋੜਿਆ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੀ ਜਿਹੜੀ ਹੈ ਸੰਸਕ੍ਰਿਤੀ ਔਰ ਕੀ ਰਹੀ ਹੈ, ਕੀ ਉਹਨਾਂ ਨੂੰ ਕਸ਼ਟ ਹੈ। ਇਸੇ ਤਰ੍ਹਾਂ ਇਸ ਜਿਹੜਾ ਸਾਰ ਨਿੰਦਰ ਸਿੰਘ ਜੀ ਜਿਹੜੇ ਸਾਡੇ ਨੇ, ਉਹਨਾਂ ਨੇ ਇਹਦੀ ਸੰਕਲਨ ਕੀਤਾ। ਇਸੇ ਸਾਰੇ ਸਮਾਜ ਦੀ ਜਿਹੜੀ ਇਹ ਚੀਜ਼ਾਂ ਇਕੱਠੀਆਂ ਕੀਤੀਆਂ ਉਹਨਾਂ ਨੇ, ਔਰ ਇਹਨਾਂ ਦਾ ਪਰਸਨਲ ਇੰਟਰਸਟ ਹੈ ਔਰ ਇਹਦੇ ਵਿੱਚ ਉਹਨਾਂ ਨੇ ਆਪਣਾ ਬਿਜ਼ਨਸ ਵੀ ਹੈ, ਲੇਕਿਨ ਉਹਨਾਂ ਨੇ ਦੋ ਦਿਨ ਸਾਨੂੰ ਦਿੱਤੇ। ਔਰ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਬਲਕਿ ਉਹ ਕਹਿ ਰਹੇ ਹੈ ਕਿ ਮੈਂ ਫਸਟ ਟਾਈਮ ਮੰਦਿਰ ਦੇ ਵਿੱਚ ਕਿਸੇ ਜਗ੍ਹਾ ਐਗਜ਼ੀਬਿਸ਼ਨ ਲਗਾਈ ਹੈ।
ਕਿੰਨੇ ਕੁ ਸਾਲ ਪੁਰਾਣੇ ਹੋਣੇ ਇਸ ਆਈਡੀ?
ਇਹਦੇ ਵਿੱਚ ਤਕਰੀਬਨ ਤਕਰੀਬਨ ਚਾਰ ਸੌ ਸਾਲ, ਤਿੰਨ ਸੌ ਸਾਲ ਇਸ ਤਰ੍ਹਾਂ ਕਰਕੇ ਹੈ। ਔਰ ਦੇਖੋ, ਕਾਗਜ਼ਾਂ ਦੀ ਕੁਆਲਿਟੀ ਜਿਹੜੀ ਹੈ ਬੁੱਕਸ ਦੀ ਬਿਲਕੁਲ ਬਹੁਤ ਡੀਸੈਂਟ ਪਈ ਹੈ ਔਰ ਕੋਈ ਵੀ ਲਾਈਨ ਜਿਹੜੀ ਉੱਪਰ ਥੱਲੇ ਨਹੀਂ ਹੈ। ਮਤਲਬ ਇਹਦਾ ਮਤਲਬ ਕਿ ਬਹੁਤ ਐਕੂਰੇਸੀ ਨਾਲ ਇਹ ਗ੍ਰੰਥ ਜਿਹੜੇ ਨੇ ਲਿਖੇ ਗਏ ਨੇ।